ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਕਾਵਿ ਪੇਸ਼ ਕਰਨ ਲੱਗਿਆ ਦੋਤਾਰਾ ਛੰਦ ਦੇ ਵਿੱਚ ਬਈ ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਘਰ ਛੇਵੇਂ ਸਤਿਗੁਰ ਦੇ ਪ੍ਰਗਟ ਤੇਗ ਬਹਾਦਰ ਹੋਏ, ਜਨਮਾਂ ਤੋਂ ਹਿੰਦੂਆਂ ਦੇ ਲੱਗੇ ਦਾਮ ਗੁਲਾਮੀ ਧੋਏ। ਏ ਹਿੰਦ ਦੀ ਚਾਦਰ ਨੂੰ ਦੁਨੀਆ ਕਰੇ ਸਲਾਮਾਂ ਸਾਰੀ, ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਮਾਂ ਜਗਤ ਨਾਨਕੀ ਦੇ ਆ ਕੇ ਕੁੱਖ ਨੂੰ ਭਾਗ ਲਗਾਏ, ਪੰਜ ਭਾਈਆਂ ਤੋਂ ਛੋਟੇ ਅੰਮ੍ਰਿਤਸਰ ਧਰਤੀ ਤੇ ਜਾਏ। ਪੰਜ ਭਾਈਆਂ ਦੀ ਬੀਬੀ ਵੀਰੋ ਕੱਲੀ ਭੈਣ ਪਿਆਰੀ, ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਜਦ ਤੇਗ ਧਨੀ ਬਣ ਕੇ, ਜਦ ਤੇਗ ਧਨੀ ਬਣ ਕੇ ਜੰਗ ਵਿੱਚ ਬਾਪੂ ਨੂੰ ਖੁਸ਼ ਕਰਿਆ, ਝੱਟ ਤੇਗ ਮੱਲ ਤੋਂ ਜੀ ਨਾ ਫਿਰ ਤੇਗ ਬਹਾਦਰ ਧਰਿਆ। ਮੁਗਲਾਂ ਤੇ ਭਾਰੂ ਹੋ ਰਣ ਵਿੱਚ ਬਾਜੀ ਜਿੱਤੀ ਸਾਰੀ, ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਜਦ ਮੱਖਣ ਲਵਾਣੇ ਨੇ ਸਤਿਗੁਰ ਜੀ ਨੂੰ ਹਿਰਦੇ ਤੇ ਆਇਆ, ਫਿਰ ਡੁੱਬਦੇ ਬੇੜੇ ਨੂੰ ਮੋਢਾ ਆਪ ਗੁਰਾਂ ਨੇ ਲਾਇਆ। ਨਾ ਬਿਰਥੀ ਜਾਂਦੀ ਐ, ਨਾ ਬਿਰਥੀ ਜਾਂਦੀ ਐ ਦਾਤੇ ਦੇ ਦਰ ਅਰਜ ਗੁਜ਼ਾਰੀ, ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਵਿਪਰਾਂ ਨੇ ਅਰਜ ਕਰੀ ਦਾਤਾ ਸਾਨੂੰ ਚਰਨੀ ਲਾਵੋ, ਜੰਜੂ ਤੇ ਟਿੱਕੇ ਦੀ ਰਾਖੀ ਕਰਕੇ ਧਰਮ ਬਚਾਵੋ। ਜੋ ਸ਼ਰਨ ਪਿਆ ਕੇ ਉਹਦੀ ਆਪੇ ਪੈਜ ਸਵਾਰੀ, ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ।
ਹਿੰਦੂਆਂ ਦੇ ਧਰਮ ਲਈ, ਹਿੰਦੂਆਂ ਦੇ ਧਰਮ ਲਈ ਜਾ ਕੇ ਦਿੱਲੀ ਸੀਸ ਲਗਾਇਆ। ਅਣਖਾਂ ਨਾਲ ਜਿਉਣ ਲਈ ਦਾਤਾ ਸਭ ਨੂੰ ਪੰਧ ਬਤਾਇਆ। ਧੰਨ ਤੇਰੇ ਸਿੱਖ ਸਦਕੀ ਤੈਥੋਂ ਮੈਂ ਜਾਵਾਂ ਬਲਿਹਾਰੀ। ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਜੋ ਅਮਰ ਲਿਖੀ ਬਾਣੀ ਪੜ੍ਹ ਸੁਣ ਜੀਵਨ ਸਫਲ ਬਣਾਈਏ। ਸੰਗ ਪੰਮੇ ਲੋਪੋ ਦੇ ਹਰ ਦਮ ਗੁਣ ਸਤਿਗੁਰ ਦੇ ਗਾਈਏ। ਇਹ ਸਭ ਸੰਗਤਾਂ ਤੇ, ਇਹ ਸਾਰੀਆਂ ਸੰਗਤਾਂ ਤੇ ਦਾਤਾ ਨਜ਼ਰ ਮਿਹਰ ਦੀ ਮਾਰੀ। ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਤੇਗ ਬਹਾਦਰ ਨੂੰ ਸਾਡੀ ਨਮਸਕਾਰ ਲੱਖ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।